ਇੱਥੇ ਕੋਈ ਟੈਕਨੀਕਲ ਅਸਿਸਟੈਂਟ ਆ ਰਿਹਾ, ਤੁਹਾਨੂੰ ਉਹ ਕੱਢ ਦੇਗਾ, ਕੋਈ ਪ੍ਰੋਬਲਮ ਹੋਏਗੀ ਜੀ। ਸਰਦਾਰ Kulwant Singh.
ਪ੍ਰਸ਼ਨ ਨੰਬਰ ਨੌਂ ਸੌ ਬਾਹਠ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਅ, ਮਾਨਯੋਗ ਸਪੀਕਰ ਸਾਹਿਬ, ਇਹਦਾ ਜਿਹੜਾ ਡਿਟੇਲ ਜਵਾਬ ਹੈ, ਮਾਨਯੋਗ ਮੈਂਬਰ ਨੂੰ ਚਲਾ ਗਿਆ। ਜੇ ਸਪਲੀਮੈਂਟਰੀ ਪੁੱਛ ਲੈਣ ਤਾਂ ਮੈਂ ਸਾਰਾ ਜਵਾਬ ਦੇ ਦਿੰਦਾ ਜੀ ਉਹਦਾ।
ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ। ਇਹਨਾਂ ਨੇ ਸਵਾਲ ਦੇ ਵਿੱਚ ਲਿਖਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਜਿਹੜਾ ਮੈਕਸ ਹਸਪੀਟਲ ਸੀ, ਉਹਦੇ ਤੋਂ ਹੁਣ ਤੱਕ ਵਸੂਲਿਆ ਗਿਆ ਹੈ। ਕਿਉਂਕਿ ਜਿਹੜੀ ਮੈਕਸ ਹਸਪੀਟਲ ਦੀ ਜ਼ਮੀਨ ਸੀ, ਉਹ ਸਰਕਾਰੀ ਹਸਪੀਟਲ ਸੀ ਜਿਹੜਾ ਮੋਹਾਲੀ, ਉਹਦਾ ਪਾਰਟ ਕੱਟ ਕੇ ਉਹਨਾਂ ਨੂੰ ਦਿੱਤੀ ਗਈ ਸੀ ਔਰ ਉਹਦੇ ਵਿੱਚ ਕੁਝ ਸ਼ਰਤਾਂ ਦੇ ਸਮੇਤ ਉਹ ਦਿੱਤੀ ਗਈ ਸੀ ਤੇ ਕੁਝ ਹਿੱਸਾ ਸੀ ਜਿਹੜਾ ਉਹਨਾਂ ਨੇ ਦੇਣਾ ਸੀ। ਉਹਦੇ ਵਿੱਚ ਇੱਕ ਸੌ ਅਠੱਤੀ ਕਰੋੜ ਰੁਪਏ ਦਾ ਮੰਤਰੀ ਜੀ ਨੇ ਜ਼ਿਕਰ ਕੀਤਾ ਵੀ ਮੈਕਸ ਹਸਪੀਟਲ ਨੇ ਇੱਕ ਸੌ ਅਠੱਤੀ ਕਰੋੜ ਰੁਪਏ ਜਮ੍ਹਾਂ ਕਰਾਇਆ ਹੈ। ਮੈਂ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਆਪਣੇ ਸਵਾਲ 'ਚ ਵੀ ਜੇ ਉਹ ਪੈਸਾ ਜਮ੍ਹਾਂ ਹੋਇਆ ਤਾਂ ਕਿਸ ਹੈੱਡ ਵਿੱਚੋਂ ਹੈ ਤੇ ਕਿੱਥੇ ਖਰਚਿਆ ਗਿਆ ਹੈ। ਲੇਕਿਨ ਸਵਾਲ ਨੂੰ ਛੋਟਾ ਕਰ ਦਿੱਤਾ ਗਿਆ, ਸਿਰਫ ਇਹ ਦੱਸਿਆ ਗਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਆਇਆ ਹੈ ਤੇ ਹੈਲਥ ਵਾਸਤੇ ਖਰਚ ਦਿੱਤਾ ਗਿਆ ਹੈ। ਤੇ ਇਸ ਕਰਕੇ ਉਹਦੀ ਡਿਟੇਲ ਆ ਜਿਹੜੀ ਉਹ ਨਹੀਂ ਦਿੱਤੀ ਗਈ ਵੀ ਕਿੱਥੇ ਖਰਚਿਆ ਗਿਆ ਔਰ ਉਹ ਕਿੱਥੇ ਖਰਚਿਆ ਜਾਣਾ ਸੀ, ਕਿਉਂਕਿ ਮੋਹਾਲੀ ਦਾ ਹਸਪੀਟਲ ਸੀ, ਉਹ ਪ੍ਰਾਈਵੇਟ ਬੰਦੇ ਨੂੰ ਦਿੱਤਾ ਗਿਆ ਤੇ ਉਹਦੇ ਅਗੇਂਸਟ ਪੈਸਾ ਆਉਣਾ ਸੀ, ਉਹ ਆਇਆ ਤੇ ਆਇਆ ਉਹ ਮੋਹਾਲੀ ਦੇ ਕਿਸੇ ਹਸਪੀਟਲ ਲਈ ਉਹ ਲੱਗਿਆ ਜਾਂ ਮੋਹਾਲੀ ਦੀ ਭਲਾਈ ਲਈ ਲੱਗਿਆ, ਕਿਤੇ ਬਾਕੀ ਕਿਤੇ ਜਗ੍ਹਾ ਲਾ ਦਿੱਤਾ ਗਿਆ। ਮੈਂ ਇਹ ਪੁੱਛਣਾ ਚਾਹੁੰਦਾ ਸੀ ਮੰਤਰੀ ਨੂੰ ਕਿ ਇਹ ਮੈਂ ਮੰਤਰੀ ਨੂੰ ਬੇਨਤੀ ਕਰਦਾ ਵੀ ਇਹ ਮੈਨੂੰ ਦੱਸਣ ਦੀ ਖੇਚਲ ਕਰਨਗੇ।
ਜੀ। ਜੀ। ਅ, ਮੰਤਰੀ ਜੀ, ਵੈਸੇ ਇਹ ਬੜਾ ਵੱਡਾ ਇਸ਼ੂ ਹੈ। ਪ੍ਰਾਈਵੇਟ ਹਸਪਤਾਲ ਅ, ਬਹੁਤ ਰਿਆਇਤਾਂ ਲੈ ਕੇ ਬਣ ਜਾਂਦੇ ਨੇ ਤੇ ਜਦੋਂ ਫਿਰ ਇਲਾਜ ਕਰਨਾ ਹੁੰਦਾ, ਉਦੋਂ ਉਹ ਰਿਆਇਤ ਉਹ ਦਿੰਦੇ ਨਹੀਂ ਜਿਹੜੀ ਉਹਨਾਂ ਨੂੰ ਦੇਣੀ ਬਣਦੀ ਹੈ। ਕਿਰਪਾ ਕਰਕੇ ਡਿਟੇਲ ਦਿਓ।
ਜੀ ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਥਰੂ ਸਾਰੀ ਡਿਟੇਲ ਜਿਹੜੀ ਹੈਗੀ ਆ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਕਿ ਇਹ ਦੋ ਹਜ਼ਾਰ ਨੌਂ ਦੇ ਵਿੱਚ ਆਪਾਂ ਉਹਨਾਂ ਨੂੰ ਤਿੰਨ ਪੁਆਇੰਟ ਇੱਕ ਏਕੜ ਜਿਹੜੀ ਜ਼ਮੀਨ ਹੈ ਉਹ ਦਿੱਤੀ ਸੀ ਤੇ ਇਹਦੇ ਵਾਸਤੇ ਇੱਕ ਐਗਰੀਮੈਂਟ ਹੋਇਆ ਸੀ ਉਹਨਾਂ ਦੇ ਨਾਲ, ਕੰਸੈਸ਼ਨ ਐਗਰੀਮੈਂਟ ਹੋਇਆ ਸੀਗਾ, ਜਿਹਦੇ ਹਿਸਾਬ ਨਾਲ ਉਹਨਾਂ ਨੇ ਚਾਰ ਕਰੋੜ ਤਿਹੱਤਰ ਲੱਖ ਰੁਪਏ ਅਪ ਫਰੰਟ ਤੇ ਪੰਜ ਪਰਸੈਂਟ ਜਿਹੜਾ ਇੱਕ ਐਸਕਰੋ ਅਕਾਊਂਟ ਖੋਲ੍ਹਿਆ ਗਿਆ ਸੀਗਾ ਸਿਵਲ ਸਰਜਨ ਮੋਹਾਲੀ ਦੇ ਨਾਲ, ਵੀ ਜਿੰਨੀ ਟੋਟਲ ਉਹਨਾਂ ਕੋਲੇ ਪੈਸੇ ਰਸੀਟ ਹੋਏਗੀ ਉਹਦਾ ਪੰਜ ਪਰਸੈਂਟ ਜਿਹੜਾ ਐਸਕਰੋ ਅਮਾਉਂਟ ਜਾਏਗਾ, ਜਿਹੜਾ ਇੱਕ ਸੌ ਅਠੱਤੀ ਕਰੋੜ ਇਹ ਕਹਿ ਰਹੇ ਆ, ਪੰਦਰਾਂ ਤੋਂ ਅਠਾਰਾਂ ਕਰੋੜ ਰੁਪਈਆ ਹਰ ਸਾਲ ਸਾਨੂੰ ਮਿਲਦਾ। ਇਹ ਉਸ ਵੇਲੇ ਦੀ ਸਰਕਾਰ ਨੇ ਜੋ ਫੈਸਲਾ ਕੀਤਾ ਸੀ। ਸਰ, ਉਸ ਪੈਸੇ ਦੀ ਯੂਟਿਲਾਈਜੇਸ਼ਨ ਕਿੱਦਾਂ ਕਰਨੀ ਹੈ, ਇਹਦੇ ਵਾਸਤੇ ਜਿਹੜਾ Principal Secretary Health and Family Welfare, ਉਹਦੇ ਨੀਚੇ ਕਮੇਟੀ ਬਣਾਈ ਗਈ ਆ। ਉਹਦੇ ਨਾਲ ਇੱਕ ਮੈਂ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗਾ ਜੀ, ਇੱਕ ਲਿਸਟ ਆਫ ਕੋਰ ਵਰਕਸ ਹੈਗੇ ਜਿਹੜੇ ਸਾਡੇ ਕਿਤੇ ਹਸਪਤਾਲ ਬਣਾ ਰਹੇ ਆ ਆਪਾਂ, ਕਿਤੇ ਅਪਗ੍ਰੇਡ ਕਰ ਰਹੇ ਆ, ਉਹਦੇ 'ਚ ਕੋਈ ਖਰਚੇ ਦੀ ਲੋੜ ਹੈ। ਇਹ ਕੋਈ ਤਕਰੀਬਨ ਜਿਹੜੇ ਸਾਡੇ ਛੱਤੀ ਜਿਹੜੇ ਸਾਡੇ ਹਸਪੀਟਲ ਹੈ ਔਰ ਉਨੱਤੀ ਛੱਤੀ ਜਿਹੜੇ ਸਾਡੇ ਹੈਗੇ ਆ ਜੀ ਪ੍ਰਾਇਮਰੀ ਜਿਹੜੇ ਪੀਐਚਸੀਜ਼ ਔਰ ਜਿਹੜੇ ਉਨੱਤੀ ਹਸਪੀਟਲ ਹੈ, ਇਹਨਾਂ ਦੇ ਵਿੱਚ ਜਿਹੜੇ ਸਿਵਲ ਵਰਕਸ ਕਰਾਏ ਗਏ ਆ, ਦਵਾਈਆਂ ਖਰੀਦੀਆਂ ਗਈਆਂ ਸਰ।
ਇਹਦੇ ਨਾਲ ਅਸੀਂ ਜਿਹੜੇ ਬਿਜਲੀ ਦੇ ਸਾਡੇ ਪੈਂਡਿੰਗ ਬਿੱਲ ਸੀਗੇ, ਉਹ ਵੀ ਅਸੀਂ ਕਲੀਅਰ ਕੀਤੇ ਆ। ਟੋਟਲ ਅਸੀਂ ਅ, ਤੇਰਾਂ ਕਰੋੜ ਚੌਵੀ ਲੱਖ ਰੁਪਇਆ ਦੇ ਜੋ ਖਰਚਾ ਹੈਗਾ। ਇਹ ਇਹ ਅਸੀਂ ਅਲੱਗ-ਅਲੱਗ ਜਿਹੜੇ ਸਾਡੇ ਕਿਤੇ ਵੀ ਸਾਡਾ, ਜਿਵੇਂ ਅਸੀਂ ਮਾਤਾ ਕੌਸ਼ੱਲਿਆ ਹਸਪੀਟਲ ਨੂੰ ਅਪਗ੍ਰੇਡ ਕੀਤਾ ਜਾਂ ਅਸੀਂ ਮੋਹਾਲੀ ਦੇ ਵਿੱਚ ਜਿਹੜਾ ਹੁਣ ਉੱਥੇ ਇੰਟੈਂਸਿਵ ਕੇਅਰ ਯੂਨਿਟ ਹੁੰਦਾ, ਜਦੋਂ ਸਾਨੂੰ ਕਿਸੇ ਵੀ ਹਸਪੀਟਲ ਦੇ ਵਿੱਚ ਕੋਈ ਗੈਪ ਫੰਡਿੰਗ ਜਿਹੜੀ ਹੈਗੀ ਆ, ਉਹਨੂੰ ਉਸ ਤਰ੍ਹਾਂ ਕਰਦੇ ਆ। ਜੇ ਕਿ ਬਿਲਡਿੰਗ ਕੰਪਲੀਟ ਕਰਨੀ ਆ, ਉਹਦੇ ਵਾਸਤੇ ਕਰਦੇ ਆ। ਇਹ ਮੇਰੇ ਕੋਲੇ ਕੰਪਲੀਟ ਲਿਸਟ ਹੈਗੀ ਆ, ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੇ ਦਾਂਗਾ ਜੀ। We will provide them the full information. ਅਸੀਂ ਬਿਲਕੁਲ ਸਾਡੇ ਜਿਹੜੀ ਮਾਨ ਸਰਕਾਰ ਦੀ ਪਾਲਿਸੀ ਆ, ਸਾਡੀ ਵਰਕਿੰਗ ਟੋਟਲੀ ਟਰਾਂਸਪੇਰੈਂਟ ਹੈ ਸਰ।
ਅ, ਸਰਦਾਰ ਕੁਲਵੰਤ ਸਿੰਘ ਜੀ ਜੀ।
ਮੈਂ ਮੰਤਰੀ ਜੀ ਨੂੰ ਗੱਲ ਅਹ, ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸਰ, ਬਈ ਇੱਕ ਸੌ ਅਠੱਤੀ ਕਰੋੜ ਦੇ ਵਿੱਚੋਂ ਕਿੰਨਾ ਪੈਸਾ ਖਰਚ ਗਿਆ? ਸਾਰੇ ਹੀ ਖਰਚ ਲਿਆ ਗਿਆ ਕਿ ਉਹਦੇ ਵਿੱਚੋਂ ਤੇਰਾਂ ਕਰੋੜ ਹੀ ਖਰਚਿਆ ਗਿਆ?
ਮੰਤਰੀ ਜੀ, ਕੋਈ ਇਹਦੀ ਡਿਟੇਲ ਹੈ ਆਪਣੇ ਕੋਲ?
ਸਾਰੀ ਸਰ, ਮੇਰੇ ਕੋਲ ਸਾਰੀ ਡਿਟੇਲ ਹੈ ਜੀ, ਮੈਨੂੰ ਮਾਨ ਸਾਹਿਬ ਮੈਂਬਰ ਮਿਲਣ, ਮੈਂ ਅਲੱਗ-ਅਲੱਗ ਕਿਹੜੀ ਚੀਜ਼ ਵਾਸਤੇ, ਦਵਾਈਆਂ ਵਾਸਤੇ ਚਾਲੀ ਕਰੋੜ ਖਰਚਾ, ਬਿਲਡਿੰਗ ਵਾਸਤੇ ਕਿੰਨਾ ਖਰਚਾ, ਬਿਜਲੀ ਵਾਸਤੇ ਕਿੰਨਾ ਖਰਚਾ, ਮੈਂ ਸਾਰੀ ਡਿਟੇਲ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗਾ।
ਠੀਕ ਅ,
ਹਾਂ, ਉਹ ਉਹਦੀਆਂ ਸਰ ਗਾਈਡਲਾਈਨ ਹੈ ਜੀ, ਇੱਕ ਕਮੇਟੀ ਬਣੀ ਹੋਈ ਹੈ। ਉਹ ਜਿਹੜੀ ਕਮੇਟੀ ਹੈ, ਉਹ ਅ, ਪੂਰੀਆਂ ਗਾਈਡਲਾਈਨਸ ਨੂੰ ਫੋਲੋ ਕਰਦੀ ਹੈ। ਮੈਂ ਸਾਰੀ ਟੋਟਲ ਇਨਫੋਰਮੇਸ਼ਨ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਸੈਸ਼ਨ ਤੋਂ ਬਾਅਦ ਮੇਰੇ ਆ ਕੇ ਕਮਰੇ 'ਚ ਮਿਲਣ, I will provide him full information ਜੀ।
ਅ, ਕੁਲਵੰਤ ਜੀ, ਹੋ ਗਈਆਂ ਸਾਰੀਆਂ ਕੁਲਵੰਤ ਜੀ।
ਵੀ ਬਹੁਤ ਸਾਰੀਆਂ ਸ਼ਰਤਾਂ ਸੀ ਉਹਦੇ ਵਿੱਚ, ਹੋਰ ਵੀ ਗਰੀਬਾਂ ਨੂੰ ਵੀ ਈਡਬਲਯੂਐਸ ਨੂੰ ਵੀ ਫ੍ਰੀ ਇਲਾਜ ਕਰਨਾ ਸੀ, ਉਹਦੇ ਬਾਰੇ ਵੀ ਕੁਝ ਕੀਤਾ ਕਿ ਨਹੀਂ ਕੀਤਾ? ਉਹ ਵੀ ਜੇ ਮੰਤਰੀ ਜੀ ਪ੍ਰੋਵਾਈਡ ਕਰਾ ਦੇਣ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹੋਵਾਂਗਾ ਜੀ।
ਹਾਂ, ਮੰਤਰੀ ਜੀ, ਇਹ ਪੁੱਛਣਾ ਚਾਹੁੰਦੇ ਆ।
ਸਰ, ਸਾਰੀ ਇਨਫੋਰਮੇਸ਼ਨ ਦੇਵਾਂਗਾ ਜੀ, ਜਿੰਨੀ ਵੀ ਇਨਫੋਰਮੇਸ਼ਨ ਉਹਦੇ ਨਾਲ ਸੰਬੰਧਿਤ ਹੈਗੀ ਹੈ।
ਜੀ,
ਜਿਹੜੀ ਇਹ ਕਹਿ ਰਹੇ ਹੈਗੇ ਆ ਕਿ ਅਸੀਂ ਜਿਹੜੇ ਅ, ਕ- ਉਹਨਾਂ ਦੇ ਕੰਸੈਸ਼ਨ ਐਗਰੀਮੈਂਟ ਦਾ ਇਹ ਪਾਰਟ ਨਹੀਂ ਸੀ ਕਿ ਉਹ ਫ੍ਰੀ ਟਰੀਟ ਕਰਨਗੇ, ਉਹ ਉਸ ਵੇਲੇ ਜਦੋਂ ਜਿਹੜੀ ਉਸ ਵੇਲੇ ਦੀ ਸਰਕਾਰ ਸੀ, ਉਹਨਾਂ ਨੇ ਐਡ ਕਰਨਾ ਹੁੰਦਾ। ਉਹ ਹੁਣ ਤੋਂ ਮਾਨ ਸਰਕਾਰ ਉਹ ਵਾਲੀਆਂ ਸਾਰੀਆਂ ਕੰਡੀਸ਼ਨਸ ਪਾ ਰਹੀ ਹੈ, ਪੇਸ਼ੈਂਟਸ ਨੂੰ ਪ੍ਰਾਇੋਰਟੀ ਦੇ ਰਹੀ ਹੈ। ਸਰ, ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਕਹਿੰਦਾ ਜੀ, ਮੈਨੂੰ ਮਿਲ ਲੈਣ, ਮੈਂ ਪੂਰੀ ਇਨਫੋਰਮੇਸ਼ਨ ਉਹਨਾਂ ਨੂੰ available ਕਰਾ ਦਾਂਗਾ।
ਠੀਕ ਹੈ, thank you, thank you, thank you. M L A ਸਾਹਿਬ, ਮੇਰਾ ਖਿਆਲ ਤੁਹਾਡੀ ਗੱਲ ਆ ਗਈ ਔਰ ਇਹਨਾਂ ਨੇ ਕਿਹਾ ਵੀ ਸਾਰਾ ਕੁਝ ਤੁਹਾਨੂੰ ਦੇ ਦੇਣਗੇ ਜੀ। Thank you, thank you. Sardar Jagdeep Singh Kaka Brar.